ਗੁਰੂ ਤੇਗ ਬਹਾਦਰ ਪਬਲਿਕ ਸਕੂਲ ਵਿੱਚ ਵਾਈਸ ਪ੍ਰਿੰਸੀਪਲ ਅਤੇ ਇੱਕ ਅਧਿਆਪਕ ਵੱਲੋਂ 12ਵੀਂ ਜਮਾਤ ਦੇ ਵਿਦਿਆਰਥੀ ਅਰਮਾਨ ਦੀ ਕੀਤੀ ਗਈ ਕੁੱਟਮਾਰ ਦੇ ਮਾਮਲੇ 'ਚ Guruharsahai ਪੁਲਿਸ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਵਾਈਸ ਪ੍ਰਿੰਸੀਪਲ ਇੰਦਰਜੀਤ ਸਿੰਘ ਅਤੇ ਅਧਿਆਪਕ ਕਸ਼ਮੀਰ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ, ਜਿਸ ਦੀ ਇਲਾਕੇ ਭਰ ਦੇ ਵਿੱਚ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਸ਼ਨੀਵਾਰ ਨੂੰ ਇੱਕ ਦਰਖਾਸਤ ਪੁਲਿਸ ਨੂੰ ਪ੍ਰਾਪਤ ਹੋਈ ਸੀ ਅਤੇ ਐਮਐਲਆਰ ਰਿਪੋਰਟ ਪੁਲਿਸ ਦੇ ਕੋਲ ਪੁੱਜੀ ਹੈ। ਦੱਸਦੇ ਕਿ ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਅਰਮਾਨ ਵੱਲੋਂ ਦਿੱਤੀ ਸ਼ਿਕਾਇਤ ਦੇ ਵਿੱਚ ਦੱਸਿਆ ਗਿਆ ਕਿ ਵਾਈਸ ਪ੍ਰਿੰਸੀਪਲ ਤੇ ਅਧਿਆਪਕ ਦੇ ਵੱਲੋਂ ਉਸ ਦੀ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਸੰਬੰਧ ਵਿੱਚ ਪੁਲਿਸ ਨੇ ਵਾਈਸ ਪ੍ਰਿੰਸੀਪਲ ਇੰਦਰਜੀਤ ਸਿੰਘ ਅਤੇ ਅਧਿਆਪਕ ਕਸ਼ਮੀਰ ਸਿੰਘ ਦੇ ਖਿਲਾਫ ਮਾਮਲਾ ਦਰਜ ਕੀਤਾ। ਅਗਲੀ ਜਾਂਚ ਕੀਤੀ ਜਾ ਰਹੀ ਹੈ। ਇੱਕ ਸਵਾਲ ਦਾ ਜਵਾਬ ਦਿੰਦੇ ਡੀਐਸਪੀ ਸਤਨਾਮ ਸਿੰਘ ਨੇ ਕਿਹਾ ਕਿ ਜੇਕਰ Video ਡਿਲੀਟ ਕਰਕੇ ਸਬੂਤਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਧਾਰਾਵਾਂ ਦੇ ਵਿੱਚ ਹੁਣ ਵਾਧਾ ਕਰ ਦਿੱਤਾ ਜਾਵੇਗਾ।
ਇਹ ਅਰਮਾਨ ਨਾਂ ਦਾ ਬੱਚਾ ਹੈ ਜੀ, ਜੋ 10+2 ਦਾ ਸਟੂਡੈਂਟ ਹੈ, ਗੁਰੂ ਤੇਗ ਬਹਾਦਰ ਸਕੂਲ Guruharsahai ਵਿੱਚ ਪੜ੍ਹਦਾ ਹੈ। ਇਹਦੇ ਵੱਲੋਂ ਕੱਲ ਕੰਪਲੇਂਟ ਆਈ ਸੀ ਕਿ ਇਹਨੂੰ ਇਹਦੇ ਟੀਚਰ ਨੇ ਛਟੀਆਂ ਨਾਲ ਇਹਨੂੰ ਕੁੱਟਿਆ ਹੈ, ਜਿਹਦੇ ਸਬੰਧ ਵਿੱਚ ਇੱਕ ਐਮਐਲਆਰ ਥਾਣੇ ਪੇਸ਼ ਹੋਈ। ਉਸ ਦੇ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ 115 ਦਰਜ ਕਰ ਦਿੱਤਾ ਹੈ ਤੇ ਤਫਤੀਸ਼ ਜਾਰੀ ਹੈ।
ਕੀ ਇਹਦੀ ਸੀਸੀਟੀਵੀ ਫੁਟੇਜ ਸਾਰੇ ਸਕੂਲਾਂ ਵਿੱਚ ਕੰਪਲਸਰੀ ਹੁੰਦੀ ਹੈ, ਕੀ ਉਹ ਕਢਾਈ ਜਾ ਰਹੀ ਹੈ ਜੀ?
ਹਾਂਜੀ, ਉਹ ਇਨਵੈਸਟੀਗੇਸ਼ਨ ਅਫਸਰ ਕਢਾ ਰਹੇ ਨੇ ਜੀ, ਤਫਤੀਸ਼ ਲੱਗਿਆ ਨੇ।
ਲੋਕਾਂ ਦਾ ਇਹ ਕਹਿਣਾ ਹੈ ਜੀ, ਇਹ ਫੁਟੇਜ ਨੂੰ ਉੱਥੋਂ ਡਿਲੀਟ ਕਰਨ ਦੀ ਕੋਸ਼ਿਸ਼ ਕਰਨਗੇ ਅੱਗੇ, ਜੇ ਰੈਗੂਲਰ ਪਿਛਲੇ ਦਿਨਾਂ ਦੇ ਰੈਗੂਲਰ ਹੈ ਤੇ ਇਹਦਾ ਮਤਲਬ ਸਾਫ਼ ਹੈ, ਜੇ ਡਿਲੀਟ ਕਰਦੇ ਨੇ ਤੇ ਇਹਨਾਂ ਨੇ ਗਲਤੀ ਕੀਤੀ ਹੈ।
ਤੇ ਮੈਡੀਕਲ ਸਾਡੇ ਕੋਲ ਆਇਆ ਨਾ ਜੀ, ਮੈਡੀਕਲ ਦੇ ਆਧਾਰ ਤੇ ਪਰਚਾ ਦਰਜ ਹੋ ਗਿਆ। ਜੇ ਡਿਲੀਟ ਕਰਨਗੇ, ਡਿਲੀਟ ਕਰਨ ਦੀ ਵੀ ਇੱਕ ਵੱਖਰੀ ਧਾਰਾ ਬਣੀ ਹੋਈ ਹੈ। ਅਗਰ ਅਸੀਂ ਸਬੂਤ ਨੂੰ ਨਸ਼ਟ ਕਰਦੇ ਹਾਂ, ਉਹਦੇ ਲਈ ਵੀ ਇੱਕ ਵੱਖਰੀ ਧਾਰਾ ਹੈ, ਫਿਰ ਜੁਰਮ ਦਾ ਵਾਧਾ ਕੀਤਾ ਜਾਵੇਗਾ।
ਕਿੰਨੇ ਜਣਿਆਂ ਖਿਲਾਫ ਪਰਚਾ ਦਰਜ ਕੀਤਾ ਗਿਆ ਜੀ?
ਇਹ ਦੋ ਦੇ ਖਿਲਾਫ ਦਰਜ ਕੀਤਾ ਹੋਇਆ ਜੀ।
ਕੀ ਨਾਮ ਜੀ ਉਹਦਾ?
ਇੱਕ ਦਾ ਨਾਮ ਹੈਗਾ ਜੀ ਇੰਦਰਜੀਤ ਤੇ
ਕਸ਼ਮੀਰ।
ਦੂਜੇ ਦਾ ਨਾਮ ਹੈਗਾ ਜੀ ਕਸ਼ਮੀਰ ਸਿੰਘ। ਕਸ਼ਮੀਰ ਸਿੰਘ ਤੇ ਇੰਦਰਜੀਤ ਸਿੰਘ।
ਕੀ ਗ੍ਰਿਫਤਾਰੀ ਇਹਨਾਂ ਦੀ ਕਿਸੇ ਦੀ ਹੋ ਪਾਈ ਜੀ?
ਨਹੀਂ, ਅਜੇ ਉਹ ਗ੍ਰਿਫਤਾਰੀ ਦਰ ਦੇ ਆਸੇ-ਪਾਸੇ ਹੋਏ ਨੇ, ਜਲਦੀ ਗ੍ਰਿਫਤਾਰ ਕਰ ਲਾਂਗੇ।